ਇਹ ਜਦੋਂ ਰਾਤ ਨੂੰ ਜਾ ਰਹੇ ਸੀ ਆਪਣੀ ਗੱਡੀ ਵਿੱਚ, ਉਦੋਂ ਇਹਨਾਂ ਦੀ ਬਹਿਸ ਬਸਈਆ ਹੋਇਆ ਕਿਸੇ ਗੱਲ ਨੂੰ ਲੈ ਕੇ। ਇੱਕ ਪੰਦਰਾਂ ਤੋਂ ਵੀਹ ਜਿਹੜੇ ਨਾਮਾਲੂਮ ਵਿਅਕਤੀ ਸੀ, ਪ੍ਰਵਾਸੀ ਸੀਗੇ, ਉਹਦੇ ਵਿੱਚ ਇੱਕ ਬੰਦੇ ਨੇ ਵਿੱਚ ਕਿਰਚ ਮਾਰਤੀ ਉਹ, ਅ, ਗੁਰਸੇਵ ਸਿੰਘ ਦੇ। ਅਗਲੇ ਦਿਨ ਫੋਰਟਿਸ ਹਸਪੀਟਲ, ਜਿਵੇਂ ਤੁਹਾਨੂੰ ਪਤਾ ਹੈ, ਬੜਾ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਇੰਟਰਸਟੇਟ ਆਪਾਂ ਰੇਡਸ ਕਰਕੇ ਯੂਪੀ, ਨੋਇਡਾ, ਦਿੱਲੀ, ਤੇ ਇਹਦੇ ਵਿੱਚ ਆਪਾਂ ਟੋਟਲ ਜੀ ਬਾਰਾਂ ਜਿਹੜੇ ਮੇਨ ਬੰਦੇ ਉਹਨਾਂ ਦੀ ਅਰੈਸਟ ਪਾ ਲਈ ਹੈ। ਜਿਹੜੀ ਰਿਕਵਰੀ ਬੇਸਿਕਲੀ ਇੱਕ ਮੋਟਰਸਾਈਕਲ ਦੀ, ਜਿਹੜਾ ਸਪਲੈਂਡਰ ਹੈ, ਇੱਕ ਬੁਲਟ ਮੋਟਰਸਾਈਕਲ ਤੇ ਇੱਕ ਜਿਹੜੀ ਕਿਰਚ ਹੈ, ਉਹ ਆਪਾਂ ਰਿਕਵਰ ਕੀਤੀ ਹੈ। ਨਹੀਂ, ਕੁੜੀ ਬੈਠੀ ਜ਼ਰੂਰ ਸੀ ਇੱਕ ਵਿੱਚ ਗੱਡੀ ਦੇ, ਬਟ ਇੱਦਾਂ ਕੁੜੀ ਨਾਲ ਕੋਈ ਛੇੜਛਾੜ ਉਹ ਨਹੀਂ ਸੀਗਾ। ਬਟ ਇਹ ਸੀਗਾ ਕਿਉਂਕਿ ਇਹ ਮੁੰਡੇ ਥੋੜੀ ਬਦਤਮੀਜ਼ੀ ਕਰ ਰਹੇ ਸੀ, ਇਹਨਾਂ ਨੇ ਜਾ ਕੇ ਉਹਨਾਂ ਨੂੰ ਕਨਫਰੰਟ ਕੀਤਾ। ਜਦੋਂ ਉਹ ਉਹਦੇ ਵਿੱਚ ਆਪਸ 'ਚ ਖੈਬੜ ਪਏ, ਖੈਬੜ ਨਾਲ ਇੱਕ ਬੰਦੇ ਨੇ ਆ ਕੇ ਇਹਨਾਂ ਦੇ ਕਿਰਚ ਮਾਰੀ। ਇਹ ਤਾਂ ਅੰਡਰ ਏਜ ਮੁੰਡੇ ਆ।
ਅੱਛਾ।
ਇਹਨਾਂ ਦੀ ਕੋਈ ਨੌਕਰੀ ਨਹੀਂ ਹੈਗੀ ਤੇ ਇਹ ਕਰਦੇ ਕੁਛ ਨਹੀਂ, ਅਜੇ ਪੜ੍ਹਾਈ 'ਚ ਹੀ ਨੇ। ਅ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, ਮਿਤੀ ਚੌਦਾਂ ਪੰਦਰਾਂ ਦੀ ਦਰਮਿਆਨੀ ਰਾਤ ਜਿਹੜੀ ਇੱਕ ਮੰਦਭਾਗੀ ਘਟਨਾ ਹੋਈ ਸੀ, ਜਿਹਦੇ ਵਿੱਚ ਮਰਹੂਮ ਗੁਰਸੇਵ ਸਿੰਘ ਦੀ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਅ, ਉਹਦੇ ਵਿੱਚ mohaliPolice ਨੂੰ ਸਫਲਤਾ ਹਾਸਲ ਹੋਈ ਹੈ ਜੀ। ਇਹਦੇ ਵਿੱਚ ਬੇਸਿਕਲੀ ਇਹ ਜਦੋਂ ਰਾਤ ਨੂੰ ਜਾ ਰਹੇ ਸੀ ਆਪਣੀ ਗੱਡੀ ਵਿੱਚ, ਉਦੋਂ ਇਹਨਾਂ ਦੀ ਬਹਿਸ ਬਸਈਆ ਹੋਇਆ ਕਿਸੇ ਗੱਲ ਨੂੰ ਲੈ ਕੇ। ਇੱਕ ਪੰਦਰਾਂ ਤੋਂ ਵੀਹ ਜਿਹੜੇ ਨਾਮਾਲੂਮ ਵਿਅਕਤੀ ਸੀ, ਪ੍ਰਵਾਸੀ ਸੀਗੇ। ਉਸ ਤੋਂ ਉਪਰੰਤ ਹੀ ਅਹ, ਇਹਨਾਂ ਦੀ ਜਦੋਂ ਸਕਫਲ ਹੋਈ, ਉਹਦੇ ਵਿੱਚ ਇੱਕ ਬੰਦੇ ਨੇ ਵਿੱਚ ਕਿਰਚ ਮਾਰਤੀ ਉਹ, ਅਹ, ਗੁਰਸੇਵ ਸਿੰਘ ਦੇ। ਅਗਲੇ ਦਿਨ ਫੋਰਟਿਸ ਹਸਪੀਟਲ, ਜਿਵੇਂ ਤੁਹਾਨੂੰ ਪਤਾ ਹੈ, ਬੜਾ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਇਸ ਤੋਂ ਉਪਰੰਤ ਹੀ ਆਪਾਂ ਆਪਣੀ ਸਾਰੀਆਂ ਸਪੈਸ਼ਲ ਟੀਮ ਜਿਹੜੀਆਂ, ਐਸਐਸਪੀ ਸਾਹਿਬ ਦੇ ਬੜੇ ਸਖਤ ਦਿਸ਼ਾ ਨਿਰਦੇਸ਼ ਸੀ ਵੀ ਆਪਾਂ ਇਸ ਕ੍ਰਾਈਮ ਨੂੰ ਜਿਸ ਮਰਜ਼ੀ ਤਰੀਕੇ ਨਾਲ ਟਰੇਸ ਕਰਨਾ ਹੈ। ਸਾਡੀ ਸਾਰੀ ਜਿਹੜੀ ਟੈਕਨੀਕਲ ਟੀਮਸ ਹੈ, ਸਾਡੀ ਹਿਊਮਨ ਇੰਟੈਲੀਜੈਂਸ ਆਪਾਂ ਐਕਟੀਵੇਟ ਕੀਤੀ। ਅੱਠ ਆਪਾਂ ਟੋਟਲ ਟੀਮਾਂ ਬਣਾ ਕੇ ਸੀਆਈਏ ਦੀਆਂ ਸਪੈਸ਼ਲਾਈਜ਼ਡ ਆਪਾਂ ਜਿਹੜੇ ਥਾਣੇ ਚੋਂ ਐਸਐਚਓਜ਼ ਦੀ ਵੀ ਡਿਊਟੀ ਲਾਈ ਹੈ, ਐਸਐਚਓ ਫੇਜ਼ ਗਿਆਰਾਂ ਆਪ ਗਏ ਹੈ ਤੇ ਇੰਟਰਸਟੇਟ ਆਪਾਂ ਰੇਡਸ ਕਰਕੇ ਯੂਪੀ, ਨੋਇਡਾ, ਦਿੱਲੀ, ਤੇ ਇਹਦੇ ਵਿੱਚ ਆਪਾਂ ਟੋਟਲ ਜੀ ਬਾਰਾਂ ਜਿਹੜੇ ਮੇਨ ਬੰਦੇ ਉਹਨਾਂ ਦੀ ਅਰੈਸਟ ਪਾ ਲਈ ਹੈ। ਤੇ ਇਸ ਤੋਂ ਇਲਾਵਾ ਇਹ ਦੋ ਬੰਦੇ ਜਿਹੜੇ ਉਹ ਨਾਬਾਲਗ ਨੇ, ਉਹਨਾਂ ਨੂੰ ਹੁਸ਼ਿਆਰਪੁਰ ਸੁਧਾਰ ਘਰ ਭੇਜਿਆ ਗਿਆ ਤੇ ਦਸ ਬੰਦਿਆਂ ਦਾ ਸਾਡੇ ਕੋਲ ਜੀ ਰਿਮਾਂਡ ਹੈ। ਇਸ ਕੇਸ ਵਿੱਚ ਜਿਹੜੀ ਰਿਕਵਰੀ ਬੇਸਿਕਲੀ ਇੱਕ ਮੋਟਰਸਾਈਕਲ ਦੀ, ਜਿਹੜਾ ਸਪਲੈਂਡਰ ਹੈ, ਇੱਕ ਬੁਲਟ ਮੋਟਰਸਾਈਕਲ ਤੇ ਇੱਕ ਜਿਹੜੀ ਕਿਰਚ ਹੈ, ਉਹ ਆਪਾਂ ਰਿਕਵਰ ਕੀਤੀ ਹੈ। ਤੇ ਇਹਦੇ ਵਿੱਚ ਮੈਂ ਅ, ਸ਼ਲਾਘਾ ਕਰਨਾ ਚਾਹਾਂਗਾ ਪਰਿਵਾਰ ਦੀ ਵੀ, ਜਿਨ੍ਹਾਂ ਨੇ ਇੰਨਾ ਸੰਜਮ ਰੱਖਿਆ। ਜਦੋਂ ਵੀ ਆਪਾਂ ਉਹਨਾਂ ਨੂੰ ਬੁਲਾਇਆ ਮੌਕੇ ਤੇ, ਸਾਡੀ ਇਨਵੈਸਟੀਗੇਸ਼ਨ 'ਚ ਉਹਨਾਂ ਨੇ ਸਾਡੀ ਪੂਰੀ ਮਦਦ ਕੀਤੀ ਹੈ। ਤੇ ਇੱਕ ਮੈਂ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ mohaliPolice ਜਿਹੜੀ ਵਚਨਬੱਧ ਹੈ, ਕੋਈ ਵੀ ਕ੍ਰਾਈਮ ਹੈਗਾ ਆਪਾਂ ਉਹਨੂੰ ਟਰੇਸ ਰਿਕਾਰਡ ਟਾਈਮ 'ਚ ਕਰਕੇ, ਤੇ ਇੱਕ ਜਿਹੜਾ ਸੈਂਸ ਆਫ ਜਸਟਿਸ ਤੇ ਸੈਂਸ ਆਫ ਕਲੋਜ਼ਰ ਹੈ, ਉਹ ਅ, ਜਦੋਂ ਇਹ ਅਰੈਸਟਾਂ ਤੋਂ ਬਾਅਦ ਪਰਿਵਾਰ ਨੂੰ ਜ਼ਰੂਰ ਮਿਲੇਗਾ। ਤੇ ਬਾਕੀ ਕੋਈ ਵੀ ਕ੍ਰਾਈਮ ਹੁੰਦਾ, ਉਹਨੂੰ ਆਪਾਂ ਟਰੇਸ ਕਰਨ ਲਈ ਵਚਨਬੱਧ ਹੈ ਜੀ।
ਸਰ, ਇਹ ਗਿਆਰਾਂ ਬਾਰਾਂ ਬੰਦੇ ਕਰਦੇ ਕੀ ਸੀ ਵੈਸੇ?
ਇਹ ਜੀ ਬੇਸਿਕਲੀ ਮੇਨਲੀ ਤਾਂ ਅੰਡਰ ਏਜ ਮੁੰਡੇ ਆ।
ਅੱਛਾ।
ਇਹਨਾਂ ਦੀ ਕੋਈ ਨੌਕਰੀ ਨਹੀਂ ਹੈਗੀ ਤੇ ਇਹ ਕਰਦੇ ਕੁਛ ਨਹੀਂ, ਅਜੇ ਪੜ੍ਹਾਈ 'ਚ ਹੀ ਨੇ। ਦੋ ਤਾਂ ਇਹਨਾਂ ਵਿੱਚੋਂ ਨਾਬਾਲਗ ਨੇ।
ਸਰ,
ਰਿਮਾਂਡ ਕਿੰਨੇ ਦਿਨ ਦਾ ਜੀ?
ਕ੍ਰਿਮੀਨਲ ਐਕਟਿਵ ਕ੍ਰਿਮੀਨਲ ਬੈਕਗ੍ਰਾਉਂਡ ਸਰ ਇਹਨਾਂ ਦੀ ਕੋਈ ਇਨਮੇਂ ਸੇ ਬੰਦੇ ਦੇ ਬਾਰਾਂ?
ਰਿਮਾਂਡ ਕਿੰਨੇ ਦਿਨ ਦਾ?
ਨਹੀਂ, ਕ੍ਰਿਮੀਨਲ ਬੈਕਗ੍ਰਾਉਂਡ ਹਜੇ ਤੱਕ ਨਹੀਂ। ਰਿਮਾਂਡ ਜੀ ਇਹਨਾਂ ਦਾ ਵੀਹ ਤਰੀਕ ਦਾ ਆਪਾਂ ਲਿਆ ਹੋਇਆ, ਫਿਰ ਫਰਦਰ ਜੇ ਸਾਨੂੰ ਲੋੜ ਪਈ ਹੋਰ ਵੀ ਲਵਾਂਗੇ।
ਸਰ, ਇਹਨਾਂ ਦਾ mohali ਦਾ ਐਡਰੈਸ ਹੈ ਜਾਂ ਉੱਥੇ ਵੀ ਆ?
ਸਰ
ਆਪਸ ਵਿੱਚ
ਇਹ ਜਾਣਦੇ
ਇੱਕ ਇੱਕ ਕਰਕੇ।
ਮਰਡਰ ਹੋਇਆ ਹੈ, ਇਹਦਾ ਰੀਜ਼ਨ ਕੀ ਰਿਹਾ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ?
ਬਿਲਕੁਲ ਜੀ, ਇਹ ਬੇਸਿਕਲੀ ਜਦੋਂ ਇਹ ਗੱਡੀ 'ਚ ਜਾ ਰਹੇ ਸੀ, ਉੱਥੇ ਪੰਦਰਾਂ ਤੋਂ ਵੀਹ ਮੁੰਡੇ ਮੋਟਰਸਾਈਕਲ ਤੇ ਰੇਸਾਂ ਦੇ ਰਹੇ ਸੀ। ਜਦੋਂ ਇਹਨਾਂ ਨੇ ਉਸ ਗੱਲ ਦਾ ਇਤਰਾਜ਼ ਕੀਤਾ ਤੇ ਉਹ ਖੈਬੜਬਾਜੀ 'ਚ ਆ ਕੇ ਇੱਕ ਬੰਦੇ ਨੇ ਆ ਕੇ ਗੁਰਸੇਵ, ਜਿਹੜਾ ਮਰਹੂਮ ਸਾਡਾ ਅ, ਭਾਈ ਸੀ, ਉਹਨੇ ਉਹਦੇ ਆ ਕੇ ਉਹਨੇ ਕਿਰਚ ਮਾਰ
ਸਰ, ਨਸ਼ਾ ਵਗੈਰਾ ਵੀ ਕੀਤਾ ਸੀ?
ਉਸ ਬਾਰੇ ਪਤਾ ਲੱਗਿਆ?
ਹਾਂਜੀ ਹਾਂਜੀ ਉਹ ਉਹ ਡਿਊਰਿੰਗ ਇਨਵੈਸਟੀਗੇਸ਼ਨ ਆਪਾਂ ਹੋਰ ਕਰਾਂਗੇ, ਕਿਉਂਕਿ ਪੰਦਰਾਂ ਤੋਂ ਵੀਹ ਉਹ ਗਰੁੱਪ 'ਚ ਕਿੰਨੇ ਕਿਰਚ ਮਾਰੀ, ਉਹ ਆਪਾਂ ਰਿਕਵਰ ਕਰਾਂਗੇ।
ਹਾਂਜੀ, ਐਡਰੈਸ mohali ਦੇ ਲੋਕਾਂ ਦਾ, ਪ੍ਰਵਾਸੀ?
ਹਾਂਜੀ।
mohali ਦਾ ਐਡਰੈਸ ਇਹਨਾਂ ਦਾ?
ਨਹੀਂ ਨਹੀਂ, ਇਹਦਾ ਡਿਫਰੈਂਟ ਡਿਫਰੈਂਟ ਐਡਰੈਸ ਹੈ ਜੀ। ਕੋਈ ਜਗਤਪੁਰੇ ਦੇ ਨੇ, ਕੋਈ ਚੰਡੀਗੜ੍ਹ ਦੇ ਨੇ, ਡਿਫਰੈਂਟ ਡਿਫਰੈਂਟ ਐਡਰੈਸ, ਉਹ ਤੁਹਾਨੂੰ ਪ੍ਰੈਸ ਨੋਟ 'ਚ ਦਿੱਤਾ ਜਾਏਗਾ।
ਕਿਉਂਕਿ ਪਹਿਲਾਂ ਜ- ਜਦੋਂ ਕੁੰਬੜਾ ਦੇ ਵਿੱਚ ਦੋ ਮੁੰਡਿਆਂ ਦਾ ਕਤਲ ਹੋਇਆ ਸੀ, ਉਦੋਂ ਗੱਲ ਚੱਲੀ ਸੀ ਕਿ ਇਹ ਲੋਕ ਨੇ ਜਿਹੜੇ ਬਾਹਰੀ ਲੋਕ ਨੇ, ਕਿਰਾਏ ਤੇ ਰਹਿੰਦੇ ਨੇ, ਇਹਨਾਂ ਦੀਆਂ ਵੋਟਾਂ ਬਣਦੀਆਂ ਨੇ ਇੱਥੇ ਦੇ ਐਡਰੈਸ ਜਾਲੀ, ਜਿਵੇਂ ਇਹਨੇ ਇੱਕ ਇੱਕ ਬਿਲਡਿੰਗ 'ਚ ਰਹਿੰਦੇ ਨੇ, A B C D ਬਣਾ ਕੇ ਇਹਨਾਂ ਨੇ ਐਡਰੈਸ ਤੇ ਵੋਟਾਂ ਬਣਾ ਲਈਆਂ।
ਜੇ ਇਦਾਂ ਦੀ ਕੋਈ ਵੀ ਗੱਲ ਜਾਲੀ ਐਡਰੈਸ, ਜਾਲੀ ਵੋਟਾਂ ਦੀ ਸਾਹਮਣੇ ਆਈ, ਆਪਾਂ ਰਿਮਾਂਡ ਲਿਆ ਹੋਇਆ, ਉਹ ਤੇ ਬਣਦੀ ਕਾਰਵਾਈ ਵੀ ਕੀਤੀ ਜਾਏਗੀ। ਪਰ ਇਹਨਾਂ ਦੇ ਜਿਹੜੇ ਐਡਰੈਸ ਹੈ, ਕਈਆਂ ਦੇ ਚੰਡੀਗੜ੍ਹ ਦੇ, ਕਈਆਂ ਦੇ ਜਗਤਪੁਰੇ, ਕੰਡਾਲਾ ਪਿੰਡ, ਅਲੱਗ-ਅਲੱਗ ਤਰ੍ਹਾਂ ਦੇ ਐਡਰੈਸ ਹੈ।
ਪਰਿਵਾਰ ਨੇ ਕਿਹਾ ਸੀ ਬਾਰਾਂ ਲੱਖ ਰੁਪਏ ਲੈ ਲਿੱਤੇ ਗਏ, ਬਹੁਤ ਸਾਰੇ ਆਰੋਪ ਲਾਏ।
ਹਜੇ ਤੱਕ ਜੀ ਜਿਹੜਾ ਫੋਰਟਿਸ ਦਾ ਬਿੱਲ ਆਪਾਂ ਕਢਾਇਆ, ਉਹਦੇ ਵਿੱਚ ਜਿਹੜਾ ਅ, ਇਸ ਇਦਾਂ ਦੀ ਕੋਈ ਪੁਸ਼ਟੀ ਨਹੀਂ ਹੋਈ ਜੀ।
ਸਰ, ਕੋਈ ਕੁੜੀ ਦੀ ਗੱਲ ਵੀ ਸਾਹਮਣੇ ਆ ਰਹੀ ਸੀ ਵੀ ਉਹ ਕੁੜੀ ਨਾਲ ਕੁੱਟਿਆ ਹੋਇਆ ਕੋਈ?
ਨਹੀਂ, ਕੁੜੀ ਬੈਠੀ ਜ਼ਰੂਰ ਸੀ ਇੱਕ ਵਿੱਚ ਗੱਡੀ ਦੇ, ਬਟ ਇਦਾਂ ਕੁੜੀ ਨਾਲ ਕੋਈ ਛੇੜਛਾੜ ਉਹ ਨਹੀਂ ਸੀਗਾ। ਬਟ ਇਹ ਸੀਗਾ ਕਿਉਂਕਿ ਇਹ ਮੁੰਡੇ ਥੋੜੀ ਬਦਤਮੀਜ਼ੀ ਕਰ ਰਹੇ ਸੀ, ਇਹਨਾਂ ਨੇ ਜਾ ਕੇ ਉਹਨਾਂ ਨੂੰ ਕਨਫਰੰਟ ਕੀਤਾ। ਜਦੋਂ ਉਹ ਉਹਦੇ ਵਿੱਚ ਆਪਸ 'ਚ ਖੈਬੜ ਪਏ, ਖੈਬੜ ਨਾਲ ਇੱਕ ਬੰਦੇ ਨੇ ਆ ਕੇ ਇਹਨਾਂ ਦੇ ਕਿਰਚ ਮਾਰ ਦਿੱਤੀ।